ਜੇ ਆਪਾਂ ਆਪ ਮੁਹਾਰੇ ਹੋ ਗਏ, ਨੌਜਵਾਨੀ ਦਾ ਮੈਂ ਦਰਦ ਸਮਝਦਾ, ਦਿਲਾਂ ਦੇ ਅੰਦਰ ਰੋਹ ਆ, ਗੁੱਸਾ ਹੈ, ਦਰਦ ਹੈ, ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਐਸ ਲੋਟ ਚੱਲ ਪਏ ਨਾ ਆਪ ਮੁਹਾਰੇ ਹੋ ਕੇ, ਅਸੀਂ ਨੁਕਸਾਨ ਹੋਰ ਵੀ ਕਰਾ ਲਾਂਗੇ। ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ, ਜੰਗ ਨੂੰ ਜਿੱਤਣ ਲਈ ਇੱਕ ਵਿਉਂਤਬੰਦੀ ਦੀ, ਇੱਕ ਯੋਜਨਾ ਦੀ ਲੋੜ ਹੁੰਦੀ ਹੈ। ਉਹ ਯੋਜਨਾ, ਉਹ ਵਿਉਂਤ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ, ਸਾਡੇ ਮੋਰਚੇ ਫਤਿਹ ਹੋਣਗੇ।
ਹੁਣ ਤੁਸੀਂ ਇੱਥੇ ਆਏ ਹੋ, ਲਗਾਤਾਰ ਇੱਥੇ ਬਣੇ ਰਹੋ।
ਬਿਲਕੁਲ ਵੀਰੇ, ਮੈਂ ਤਾਂ ਦੇਖੋ ਲਗਾਤਾਰ ਮੈਂ ਲੋਕਾਂ ਨੂੰ ਅਪੀਲ, ਮੈਂ ਕੱਲ੍ਹ ਵੀ ਪਿੰਡਾਂ 'ਚ ਜਾ ਕੇ ਆਇਆ, ਇਹੀ ਅਪੀਲ ਕਰਨ ਗਿਆ ਸੀ ਵੀ ਬਾਈ ਘਰਾਂ 'ਚ ਨਾ ਬੈਠੋ, ਜਿੱਥੇ ਵੀ ਮੋਰਚਾ ਲੱਗਿਆ ਉੱਥੇ ਜਾਓ। ਤੇ ਇਹਨੂੰ ਇਹਨੂੰ ਹੁਣ ਪੰਜਾਬ ਦੇ ਵਿੱਚ ਇਹ ਖੇਡਣਾ ਖੇਡਣੀਆਂ ਬੰਦ ਕਰ ਦਿਓ। ਇਹ ਪੰਥਕ ਮੋਰਚਾ ਹੈ, ਇਹ ਕਾਮਰੇਡਾਂ ਦਾ ਮੋਰਚਾ ਹੈ, ਇਹ ਫਲਾਨੀ ਧਿਰ ਦਾ ਮੋਰਚਾ ਹੈ, ਫਲਾਨੀ ਧਿਰ ਦਾ ਮੋਰਚਾ ਹੈ। ਮੇਰਾ ਵੀਰ ਇਹ ਮਾਹੌਲ ਨਾ ਸਿਰਜੋ। ਇਹ ਮਾਹੌਲ ਸਿਰਜਣ ਲਈ ਤਾਂ, ਇਹ ਨੈਰੇਟਿਵ ਜਿਹੜਾ ਘੜਨ ਲਈ ਤਾਂ ਸਰਕਾਰ ਹੀ ਬਹੁਤ ਜ਼ੋਰ ਲਾ ਰਹੀ ਹੈ ਆਪਣੇ I T cell ਰਾਹੀਂ, ਆਪਣੇ ਬੰਦਿਆਂ ਰਾਹੀਂ ਵੀ ਇਹਨਾਂ ਨੂੰ ਪਾੜਨਾ ਕਿਵੇਂ ਆ, ਦਫਾੜ ਕਿਵੇਂ ਕਰਨਾ। ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਕਿਸੇ ਦੇ ਅਸੀਂ ਹੱਕ 'ਚ ਵੀ ਨਹੀਂ ਬੋਲਣਾ, ਉਹਦੇ ਵਿਰੋਧ 'ਚ ਵੀ ਨਾ ਬੋਲੋ, ਉਹਦੀ ਮੁਖਾਲਫਤ ਵੀ ਨਾ ਕਰੋ, ਚੁੱਪ ਹੋ ਜਾਓ। ਤੇ ਜਿੰਨਾ ਚਿਰ ਪੰਜਾਬ ਇਕੱਠਾ ਹੋ ਕੇ ਨਹੀਂ ਲੜਦਾ, ਤੁਸੀਂ ਯਾਦ ਰੱਖਿਓ ਕੱਲੇ ਕੱਲੇ ਨੂੰ ਕੱਢ ਕੇ ਤੁਹਾਨੂੰ ਕੁੱਟਣਗੇ ਵੀ, ਮਾਰਨਗੇ ਵੀ, ਜੇਲ੍ਹਾਂ 'ਚ ਵੀ ਬੰਦ ਕਰਨਗੇ। ਛੱਡ ਦਿਓ ਯਾਰ ਛੋਟੀਆਂ ਛੋਟੀਆਂ ਗੱਲਾਂ, ਸਾਡੇ ਕਿੱਡੇ ਕੁ ਵਖਰੇਵੇਂ ਨੇ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕਦੇ, ਪਰ ਬਿਨਾਂ ਗੱਲ ਤੋਂ ਅਸੀਂ ਹਰ ਗੱਲ ਦੇ ਵਿੱਚ ਟੰਗ ਫਸਾ ਲੈਂਦੇ ਹਾਂ, ਹਰ ਗੱਲ ਦੇ ਵਿੱਚ ਅਸੀਂ ਕਹਿੰਦੇ ਹਾਂ ਆਹ ਮਾੜਾ, ਆਹ ਚੰਗਾ। ਇੱਕ ਮਿੰਟ ਲਾਉਂਦੇ ਹਾਂ ਅਸੀਂ ਕਿਸੇ ਬੰਦੇ ਨੂੰ ਅਸਮਾਨ ਤੇ ਚਾੜ੍ਹਨ ਲਈ, ਇੱਕ ਮਿੰਟ ਲਾਉਂਦੇ ਹਾਂ ਜ਼ਮੀਨ ਤੇ ਲਿਆਉਣ ਲਈ, ਮਿੰਟ 'ਚ ਉਹਦੇ ਗਲ 'ਚ ਸਰਟੀਫਿਕੇਟ ਪਾ ਦਿੰਦੇ ਹਾਂ, ਇਹ ਗਦਾਰ ਹੈ, ਇਹ ਵਿਕ ਗਿਆ, ਇਹ ਝੁਕ ਗਿਆ। ਨਹੀਂ ਯਾਰ, ਇਹ ਗੱਲਾਂ ਨਾ ਕਰੋ, ਛੱਡ ਦਿਓ। ਇਹ ਤਾਂ ਵੈਸੇ ਸਰਕਾਰ ਹੀ ਬਹੁਤ ਕੰਮ ਕਰੀ ਜਾਂਦੀ ਹੈ। ਆਓ ਮੇਰਾ ਵੀਰ, ਇੱਥੇ ਹੁਣ ਜਿਹੜੇ ਸਾਡੇ ਨੌਜਵਾਨ ਇੱਥੇ ਬੈਠੇ ਆ ਡਿਬਰੂਗੜ੍ਹ, ਜਾਂ ਸਾਡੇ ਬੰਦੀ ਸਿੰਘ ਚਾਲੀ ਚਾਲੀ ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਉਹਦੇ ਲਈ ਵੀ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਕਾਫਲੇ ਦੇ ਰੂਪ 'ਚ ਚੱਲ ਗਏ। ਤੇ ਜਿਹੜੀ ਸਾਡੀ ਲੜਾਈ ਦਿੱਲੀ ਦੇ ਖਿਲਾਫ ਅਸੀਂ ਖਨੌਰੀ ਦੇ ਸ਼ੰਭੂ ਬੈਠੇ ਹਾਂ, ਉੱਥੇ ਵੀ ਆਪਾਂ ਵੱਧ ਤੋਂ ਵੱਧ ਪਹੁੰਚੇ।
ਇੱਥੇ ਤੁਸੀਂ ਕਹਿੰਦੇ ਵੀ ਸਰਕਾਰ ਜਿਹੜੀ ਹੈਗੀ ਆਪਣਾ ਰੋਲ ਨਹੀਂ ਨਿਭਾ ਰਹੀ, ਪਰ ਤੁਹਾਨੂੰ ਲੱਗਦਾ ਵੀ ਸ਼ੰਭੂ ਮੋਰਚੇ ਦੇ ਉੱਤੇ ਜਾਂ ਦਿੱਲੀ ਦੀਆਂ ਜਾਂ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਜਿਹੜੇ ਕਿਸਾਨ ਬੈਠੇ ਆ, ਉੱਥੇ ਸਰ ਉੱਥੇ ਵੀ ਸਰਕਾਰ ਆਪਣਾ ਰੋਲ ਨਹੀਂ ਨਿਭਾ ਰਹੀ? ਕਿਉਂਕਿ ਸਰਕਾਰ ਤਾਂ ਕਹਿੰਦੀ ਕਿ ਅਸੀਂ ਨਾਲ ਆ ਕਿਸਾਨਾਂ ਦੇ।
ਦੇਖੋ, ਸਰਕਾਰ ਕਹਿੰਦੀ ਨਾਲ ਆ, ਅੱਜ ਤਿੰਨ ਦਿਨ ਹੋ ਗਏ, ਤਿੰਨ ਸੌ ਦੋ ਦਾ ਪਰਚਾ ਬਣਦਾ, ਉਸ ਮੁੰਡੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ, ਪੋਸਟਮਾਰਟਮ ਰਿਪੋਰਟਾਂ ਦੇ ਵਿੱਚ ਜ਼ਾਹਰ ਹੋ ਚੁੱਕੀਆਂ ਨੇ ਗੱਲਾਂ। ਅੱਜ ਹਰਿਆਣਾ ਸਰਕਾਰ ਨੇ ਬਿਆਨ ਦਿੱਤਾ, ਹਰਿਆਣਾ ਸਰਕਾਰ ਕਹਿੰਦੀ ਆ ਵੀ ਇਸ ਨੌਜਵਾਨ ਦੀ ਮੌਤ ਸਾਡੀ ਹੱਦ 'ਚ ਹੋਈ ਹੈ, ਤੇ ਸਾਡਾ ਮੁੱਖ ਮੰਤਰੀ, ਸਾਡੀ ਸਰਕਾਰ ਬਿਆਨ ਦਿੰਦੀ ਹੈ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਤਿੰਨ ਤਿੰਨ ਦਿਨ ਪੜਤਾਲ ਤੇ ਲੱਗਣ, ਤੇ ਜਦੋਂ ਕਿਸੇ ਆਮ ਬੰਦੇ ਦੀ ਜ਼ਬਾਨ ਬੰਦ ਕਰਨੀ ਹੈ, ਇੱਕ ਮਿੰਟ ਲਾਉਂਦੇ ਆ ਚੈਨੀ ਚੋਰੀ ਦਾ ਪਰਚਾ ਪਾਉਣ ਲਈ, ਫਿਰੌਤੀਆਂ ਦੇ ਪਰਚੇ ਪਾਉਣ ਲਈ, ਤੇ ਫੋਰਸਾਂ ਮੰਗਾ ਕੇ ਸੈਂਟਰ ਤੋਂ ਐਨ ਐਸ ਏ ਲਾਉਣੀਆਂ, ਚੱਕ ਚੱਕ ਕੇ ਨੌਜਵਾਨ ਨੂੰ ਡਿਬਰੂਗੜ੍ਹ ਸਿੱਟਣਾ, ਉਦੋਂ ਉਦੋਂ ਕਿਹੜੀਆਂ ਪੜਤਾਲਾਂ ਕਰਦੇ, ਉਦੋਂ ਕਿਹੜੀਆਂ ਜਾਂਚਾਂ ਕਰਦੇ ਆ? ਜੇ ਅਸੀਂ ਆਹੀ ਕੁਛ ਕਰਨਾ ਵੀ ਸਾਡਾ ਕੋਈ ਨੌਜਵਾਨ ਮਰ ਗਿਆ ਜੀ, ਲੈ ਲਓ ਕਰੋੜ ਰੁਪਈਆ, ਲੈ ਲਓ ਨੌਕਰੀ, ਤਾਂ ਫਿਰ ਮਰਵਾਈ ਚੱਲੋ ਨੌਜਵਾਨ ਜਿੰਨੇ ਮਰਵਾਉਣੇ ਆ।
ਸੋ ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੋਈ ਭੀਖ ਨਹੀਂ ਚਾਹੀਦੀ। ਸੋ ਇਹ ਗੱਲ ਪੰਜਾਬੀਆਂ ਨੂੰ ਸਮਝ ਲੈਣੀ ਚਾਹੀਦੀ ਵੀ ਜਿੰਨਾ ਚਿਰ ਅਸੀਂ ਇਹ ਸੋਚੀ ਜਾਵਾਂਗੇ ਵੀ ਕੋਈ ਬੰਦਾ ਮਰ ਗਿਆ ਜੀ, ਉਹਦੇ ਪਰਿਵਾਰ ਨੂੰ ਨੌਕਰੀ ਦੇ ਦਿਓ ਜੀ, ਉਹਨੂੰ ਪੈਸੇ ਦੇ ਦਿਓ ਜੀ, ਬਰਾ ਦਿਓ, ਨਹੀਂ, ਹੁਣ ਇਹ ਗੱਲ ਨਹੀਂ ਹੋਣੀ ਚਾਹੀਦੀ। ਸਾਡਾ ਮੁੰਡਾ ਮਾਰਿਆ, ਸ਼ਰੇਆਮ ਗੋਲੀ ਨਾਲ ਮਾਰਿਆ, ਇੱਧਰ ਆ ਕੇ ਮਾਰਿਆ। ਹੁਣ ਇਹ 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 ਸਰਕਾਰ ਕਿਹੜੀ ਗੱਲ ਦੀ ਪੜਤਾਲ ਕਰ ਰਹੀ ਹੈ ਜੇ ਇਹ ਵੀ ਨਹੀਂ ਦਿਖ ਰਿਹਾ ਵੀ ਉਹਨਾਂ ਨੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਆ, ਵੱਢੇ ਆ ਕੁਹਾੜੀਆਂ ਨਾਲ, ਇੱਧਰੋਂ ਮੁੰਡੇ ਚੱਕ ਕੇ ਲੱਗੇ ਆ ਜਿਨ੍ਹਾਂ ਦੇ ਚੱਡੇ ਪਾੜ ਤੇ। ਉਹ ਮੁੰਡਾ ਜਿਹੜਾ ਨਵੇਂ ਗਾਉਂ ਵਾਲਾ ਮੁੰਡਾ ਰੋਹਤਕ ਪੀਜੀਆਈ 'ਚ ਪਿਆ, ਜਬਾੜੇ ਤੋੜਤੇ, ਨੱਕ ਤੋੜਤਾ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਚੱਕ ਕੇ ਉਹਨਾਂ ਨੇ ਉਧਰ ਲਗਾਏ ਆ ਤੇ ਹੁਣ ਉੱਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ ਪੀਜੀਆਈ ਤੋਂ, ਤਿੰਨ ਸੌ ਸੱਤ ਦਾ ਪਰਚਾ ਵੀ ਉੱਤੇ ਪਾਤਾ। ਉਹ ਸਾਡੇ ਨੂੰ ਚੱਕ ਚੱਕ ਕੇ ਲਿਜਾ ਰਹੇ ਆ, ਉਧਰ ਕੁੱਟਮਾਰ ਕਰ ਰਹੇ ਆ, ਪਰਚੇ ਵੀ ਦੇ ਰਹੇ ਆ ਤੇ ਇੱਧਰ ਪੰਜਾਬ ਸਰਕਾਰ ਕਹਿ ਰਹੀ ਅਸੀਂ ਪੜਤਾਲ ਕਰਾਂਗੇ, ਉੱਤੋਂ ਕਹਿ ਰਹੇ ਅਸੀਂ ਪੰਜਾਬ ਨਾਲ ਆ, ਅਸੀਂ ਲੋਕਾਂ ਨਾਲ ਆ, ਅਸੀਂ ਤਾਂ ਜੀ ਡਾਕਟਰਾਂ ਨੂੰ ਰੱਖਿਆ ਹੋਇਆ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ। ਉੱਪਰੋਂ ਡਰਾਮੇ ਹੋਰ ਹੈ, ਅੰਦਰੋਂ ਸਾਰੀ ਜਿਹੜੀ ਗੱਲਬਾਤ ਉਹ ਦਿੱਲੀ ਨਾਲ ਮਿਲੀ ਹੋਈ ਹੈ।
ਹੁਣ ਉੱਥੇ ਅੱਗੇ ਲੰਘੋਗੇ, ਉੱਥੇ ਬੈਠੋਗੇ ਜਾਂ ਵਾਪਸ ਮੁੜੋਗੇ?
ਮੈਂ ਇਹੀ ਵਾਰ-ਵਾਰ ਪਹਿਲੇ ਦਿਨ ਤੋਂ ਤੇਰਾਂ ਤਰੀਕ ਤੋਂ ਲੈ ਕੇ ਮੈਂ ਬੋਲਦਾ ਆ ਰਿਹਾ ਵੀ ਇਹਦੇ ਬਾਰੇ ਫੈਸਲਾ ਸਾਡੇ ਆਗੂਆਂ ਨੇ ਕਰਨਾ ਤੇ ਅਸੀਂ ਲੜਨ ਵਾਲੇ ਉਸ ਸੰਘਰਸ਼ ਦੇ ਸਿਪਾਹੀ ਆ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਵੇਂ ਸਾਡੇ ਆਗੂ ਕਹਿੰਦੇ ਸਾਨੂੰ ਉਹੀ ਰਾਹ ਵਧਣਾ ਚਾਹੀਦਾ। ਜਦੋਂ ਅਸੀਂ ਵੱਧ ਕੇ ਗੱਲ ਕਰਦੇ ਹਾਂ, ਅਸੀਂ ਆਸੇ-ਪਾਸੇ ਗੱਲ ਕਰਦੇ ਹਾਂ ਨਾ, ਨੁਕਸਾਨ ਅਸੀਂ ਆਪਣਾ ਵੀ ਕਰਾਉਂਦੇ ਹਾਂ ਤੇ ਅਸੀਂ ਮੋਰਚੇ ਦਾ ਵੀ ਕਰਦੇ ਹਾਂ। ਨਿਰਾਸ਼ਤਾ ਨਹੀਂ ਆਉਣੀ ਚਾਹੀਦੀ। ਮੋਰਚਿਆਂ ਦੇ ਵਿੱਚ ਕਦੇ ਵੀ ਢਿੱਲੀ ਗੱਲ, ਨਿਰਾਸ਼ਤਾ ਵਾਲੀ ਗੱਲ, ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਹੈ, ਢਿੱਲੀ ਗੱਲ ਨਹੀਂ ਕਰਨੀ ਚਾਹੀਦੀ। ਉਹ ਮੋਰਚੇ ਨੂੰ ਕੱਖ ਨਹੀਂ ਹੋਇਆ ਬਥੇਰੇ ਇੱਥੋਂ। ਹੁਣ ਲਗਾਤਾਰ ਇਹ ਗੱਲ ਦੇ ਉੱਤੇ ਜ਼ੋਰ ਲੱਗਿਆ ਜਿਹੜਾ ਗੋਦੀ ਮੀਡੀਆ ਜਾਂ ਵਿਕਾਊ ਮੀਡੀਆ, ਮੋਰਚੇ 'ਚ ਤਾਂ ਕੁਛ ਰਿਹਾ ਨਹੀਂ ਜੀ, ਨਿਰਾਸ਼ਤਾ ਫੈਲ ਗਈ, ਲੋਕ ਘਰ ਨੂੰ ਆਉਣਾ ਸ਼ੁਰੂ ਹੋ ਗਏ। ਤੁਸੀਂ ਜਾ ਕੇ ਦੇਖਿਓ ਕਿਵੇਂ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਵੇਂ ਉੱਥੇ ਸੰਗਤ ਪਹੁੰਚੀ ਹੋਈ ਤੇ ਕਿਵੇਂ ਹੋਰ ਪਹੁੰਚ ਰਹੀ ਆ। ਸੋ ਅਸੀਂ ਮੈਂ ਇੱਕ ਗੱਲ ਕਹਿਣਾ, ਉੱਥੇ ਕੀ ਡੱਲੇਵਾਲ ਦੀ ਲੜਾਈ ਆ ਜਾਂ ਉੱਥੇ ਪੰਧੇਰ ਦੀ ਲੜਾਈ ਆ ਜਾਂ ਸੁਰਜੀਤ ਫੂਲ ਦੀ ਲੜਾਈ ਆ ਜਾਂ ਕਿਸੇ ਜਸਵਿੰਦਰ ਲੌਂਗੋਵਾਲ ਦੀ ਲੜਾਈ ਆ ਜਾਂ ਕਿਸੇ ਹੋਰ ਕਿਸਾਨ ਆਗੂ ਦੇ ਨਿੱਜ ਦੀ ਲੜਾਈ ਹੈ, ਲੜਾਈ ਤਾਂ ਤੁਹਾਡੀ ਹੋਂਦ ਦੀ ਆ ਯਾਰ। ਸਟੇਟ ਤੁਹਾਡੇ ਉੱਤੇ ਜ਼ਬਰ ਵੀ ਢਾਹ ਰਹੀ ਆ, ਨਵੇਂ ਨਵੇਂ ਕਾਨੂੰਨ ਵੀ ਲਾਗੂ ਕਰ ਰਹੀ ਆ। ਹਰਿਆਣਾ ਸਰਕਾਰ ਨੇ ਐਲਾਨ ਕਰ ਦਿੱਤਾ ਐਨ ਐਸ ਏ ਲਾਵਾਂਗੇ, ਫਿਰ ਜਦੋਂ ਵਿਰੋਧ ਹੋਇਆ ਫਿਰ ਪਿੱਛੇ ਹਟ ਗਏ। ਇਹ ਐਨ ਐਸ ਏ ਵੀ ਲਾਉਣਗੇ, ਯੂ ਏ ਪੀ ਏ ਵੀ ਲਾਉਣਗੇ। ਸੋ ਤੁਹਾਡੇ ਲਈ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੇ ਜਵਾਕਾਂ ਲਈ ਬਈ ਉਹ ਸੰਘਰਸ਼ ਲੜਿਆ ਜਾ ਰਿਹਾ। ਆ ਵੀ ਇੱਥੇ ਹੁਣ ਜੇ ਆਪਾਂ ਭਾਈ Amritpal Singh ਦੀ ਗੱਲ ਕਰਦੇ ਹਾਂ, Amritpal Singh ਦੁਬਈ ਤੋਂ ਆਇਆ, ਕੀ ਲੋੜ ਪੈ ਗਈ ਸੀ ਬਾਈ ਇੱਕ ਵਧੀਆ ਨੌਜਵਾਨ ਆਪਣਾ ਕੰਮਕਾਰ ਛੱਡ ਕੇ ਇੱਥੇ ਆ ਕੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰਿਆ? ਉਹਦੇ ਨਾਲ ਕੀ ਕੁਛ ਨਹੀਂ ਹੋਇਆ, ਉਹਦੀ ਕਿਰਦਾਰ ਕੁਸ਼ੀ ਵੀ ਕੀਤੀ ਗਈ, ਉਹਦੇ ਨਾਲ ਅੱਜ ਕੀ ਕੁਛ ਨਹੀਂ ਹੋ ਰਿਹਾ, ਉਹਦੇ ਪਰਿਵਾਰ ਨਾਲ ਕੀ ਕੁਛ ਨਹੀਂ ਹੋ ਰਿਹਾ। ਉਦੋਂ ਅਸੀਂ ਤਾਂ ਬਹੁਤ ਟਾਰਾ ਮਾਰਦੇ ਸੀ ਬਾਈ ਤੁਹਾਡੇ ਨਾਲ ਆ ਬਾਈ, ਚੱਕ ਦਿਓ ਫੱਟੇ। ਫਿਰ ਅੱਜ ਬਾਈ ਸਾਨੂੰ ਖੜਨ ਦਾ ਵੇਲਾ, ਇਕੱਲੇ ਫੇਸਬੁੱਕਾਂ ਤੇ ਨਾ ਬਾਈ ਫੱਟੇ ਚੱਕਿਆ ਕਰੋ, ਗਰਾਊਂਡ ਤੇ ਆ ਕੇ ਵੀ ਜਿੱਥੇ ਕੋਈ ਸੰਘਰਸ਼ ਵਿੱਢਿਆ।
Subscribe to One India channel and never miss an update.